ਲੁਧਿਆਣਾ ਵੈਸਟ ਦੇ ਵਿੱਚ ਇਸ ਵਕਤ ਮਾਹੌਲ ਜਿਹੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਸਾਡੇ ਨਾਲ ਇਸ ਵਕਤ ਵਿਧਾਇਕ ਚੀਨਾ ਮੈਮ ਮੌਜੂਦ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਇਸ ਵਕਤ ਕਿੰਨਾ ਕੁ ਮਾਹੌਲ ਚੱਲ ਰਿਹਾ ਲੁਧਿਆਣੇ ਵੈਸਟ ਦੇ ਵਿੱਚ?
ਦੇਖੋ, ਲੁਧਿਆਣੇ ਦਾ ਜਿਹੜਾ ਮਾਹੌਲ ਆ ਉਹ ਪੋਜ਼ਿਟਿਵ ਆ। ਜਿਹੜਾ ਹਲਕਾ ਵੈਸਟ ਦੇ ਵੋਟਰਸ ਨੇ, ਸਪੋਰਟਰਸ ਨੇ, ਉਹ ਇਹ ਚੀਜ਼ ਸਮਝ ਚੁੱਕੇ ਆ ਕਿ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ CM ਸਾਹਿਬ ਨੇ ਜਿਹੜੇ ਕੰਮ ਕੀਤੇ ਨੇ ਤੇ 3 ਸਾਲਾਂ ਦੇ ਸੰਜੀਵ ਅਰੋੜਾ ਜੀ ਦੇ ਕੰਮ, ਕਿਉਂਕਿ ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ। ਮੇਰੀ ਖੁਦ ਦੀ ਇੰਡਸਟਰੀ ਵਾਲੇ ਦੀ ਇੱਕ ਡਿਮਾਂਡ ਸੀ ਕਿ ਵੀ ਸਾਨੂੰ ਇੱਕ ਏਅਰਪੋਰਟ ਚਾਲੂ ਕੀਤਾ ਜਾਵੇ, ਜਿਹੜੇ 25 ਸਾਲਾਂ ਦੇ ਵਿੱਚ ਦੂਜੀਆਂ ਸਰਕਾਰਾਂ 'ਚ ਨਹੀਂ ਹੋਇਆ। ਜਦੋਂ ਤੋਂ ਸੰਜੀਵ ਅਰੋੜਾ ਜੀ ਆਏ ਆ ਤੇ ਉਹ ਏਅਰਪੋਰਟ ਦਾ ਕੰਮ ਤਕਰੀਬਨ ਲਾਸਟ ਟਰਮ ਤੇ ਆ ਕਿ 2 ਮਹੀਨੇ ਦੇ ਅੰਦਰ ਅੰਦਰ ਇੱਥੇ ਫਲਾਈਟਾਂ ਸ਼ੁਰੂ ਹੋ ਜਾਣਗੀਆਂ। ਜਿਸ ਸ਼ਹਿਰ ਦੇ ਵਿੱਚ ਇਹ ਏਅਰਪੋਰਟ ਬਣਦਾ ਤਾਂ ਉਹਦੀ ਜਿਹੜੀ GDP ਹੈ ਖੁਦ ਹੀ 5% ਅਪ ਹੋ ਜਾਂਦੀ ਆ। ਸੋ ਮੈਂ ਹਲਕਾ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਵੋਟ ਕਰੋ ਤਾਂ ਕਿ ਸ਼ਹਿਰ ਸਾਰਾ ਆਪਣਿਆਂ ਦਾ ਆਪਣਾ ਵਾ। ਆਪਾਂ ਉਹਨਾਂ ਦੀ ਸੋਚ ਆ ਕਿ ਜਿਹੜਾ ਵੀ ਬੰਦਾ ਆਪਣੇ ਰਿਸ਼ਤੇਦਾਰ ਲੁਧਿਆਣੇ ਸ਼ਹਿਰ ਚ ਆਉਣਗੇ, ਉਹ ਇਹ ਗੱਲ ਕਹਿਣਗੇ ਕਿ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਣਾ ਚਾਹੀਦਾ। ਇੰਨੀ ਵਧੀਆ ਸੋਚ ਰੱਖਣ ਵਾਲੇ ਕੈਂਡੀਡੇਟ ਨੂੰ ਸਪੋਰਟ ਕਰੋ ਤਾਂ ਕਿ ਆਪਣਾ ਸ਼ਹਿਰ ਹੋਰ ਸੋਹਣਾ ਹੋ ਜਾਵੇ।
ਮੈਮ, ਲੁਧਿਆਣੇ ਵੈਸਟ ਦੇ ਵਿੱਚ ਬੈਸਟ ਕੈਂਡੀਡੇਟ ਮੰਨਦੇ ਹੋ ਅਰੋੜਾ ਸਾਹਿਬ?
ਬਿਲਕੁਲ ਬੈਸਟ ਹੈ ਜੀ। ਸਾਰੇ ਕੈਂਡੀਡੇਟ ਨਾਲੋਂ ਸਾਡੇ ਕੈਂਡੀਡੇਟ ਜਿਹੜਾ ਅਰੋੜਾ ਜੀ ਆ, ਬੈਸਟ ਕੈਂਡੀਡੇਟ ਆ। ਸਾਊ ਸੁਭਾਅ ਦੇ ਮਾਲਿਕ ਨੇ, ਵਧੀਆ ਲੋਕਾਂ 'ਚ ਵਿਚਰਨ ਵਾਲੇ ਨੇ ਤੇ ਉਹ ਰਾਜਨੀਤੀ ਨਹੀਂ ਕਰਨ ਆਏ, ਉਹ ਸ਼ੌਕ ਨਾਲ ਪੂਰਾ ਕਰਨ ਆਏ ਆ। ਉਹਨਾਂ ਨੇ ਜਿੰਨੇ ਵੀ ਅੱਜ ਤੱਕ ਕੰਮ ਕੀਤੇ ਆ, ਆਪਣੇ ਸ਼ੌਕ ਨਾਲ ਕੀਤੇ ਆ, ਚਾਹੇ ਉਹ ਸਿਵਲ ਹਸਪੀਟਲ ਲੁਧਿਆਣਾ ਹੋਵੇ, ਚਾਹੇ ਇਹ ਫਲਾਈਓਵਰ ਦੀ ਗੱਲ ਹੋਵੇ, ਚਾਹੇ ਲੁਧਿਆਣੇ ਦੇ ਵਿੱਚ ਪਹਿਲਾ ਸਾਈਕਲ ਟਰੈਕ ਬਣ ਰਿਹਾ ਤੇ 2 ਰੇਲਵੇ ਸਟੇਸ਼ਨ ਇਹ ਆਪਣੀ ਟਰਮ ਦੇ ਵਿੱਚ ਸੈਂਟਰ ਤੋਂ ਪੈਸਾ ਲਿਆ ਕੇ ਇਹਨਾਂ ਨੇ ਰੇਲਵੇ ਸਟੇਸ਼ਨਾਂ ਦਾ ਵੀ ਕੰਮ ਸ਼ੁਰੂ ਕਰਵਾਇਆ।
ਮੈਮ, ਇੱਕ ਰਾਜ ਸਭਾ ਮੈਂਬਰ ਦਾ ਉਰੇ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਲਾਸਟ?
ਦੇਖੋ, ਰਾਜ ਸਭਾ ਮੈਂਬਰ ਦਾ ਫਾਇਦਾ ਤਾਂ ਹੈ ਹੀ ਹੈ, ਕਿਉਂਕਿ ਜਦੋਂ ਉਹ ਵਿਧਾਨ ਸਭਾ ਜਾਣਗੇ ਤਾਂ ਸਾਨੂੰ ਲੁਧਿਆਣੇ ਨੂੰ ਇਸ ਤੋਂ ਵੱਧ ਫਾਇਦਾ ਹੋਏਗਾ, ਕਿਉਂਕਿ ਲੁਧਿਆਣੇ ਦੇ ਵਿੱਚ ਅਸੀਂ ਸਾਰੇ ਰਲ ਕੇ ਹੋਰ ਫੰਡ ਲੈ ਕੇ ਆਵਾਂਗੇ, ਅਸੀਂ ਲੁਧਿਆਣੇ ਨੂੰ ਹੋਰ ਸੋਹਣਾ ਬਣਾਵਾਂਗੇ, ਕਿਉਂਕਿ ਸਾਰੇ ਅਸੀਂ ਸ਼ੌਕ ਨਾਲ ਰਾਜਨੀਤੀ ਕਰਨ ਆਏ ਆ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਏ ਆ।
ਪੂਰੀ ਤਰ੍ਹਾਂ ਤਾਂ ਦੇਖੋ, ਇੱਕ ਖੁਸ਼ੀ ਵੀ ਹੈ ਤੇ ਸਾਡੇ ਨਾਲ ਇਸ ਵਕਤ ਜਿਹੜੇ ਇੱਥੇ ਦੇ ਵਿਧਾਇਕ ਨੇ ਚੀਨਾ ਮੈਡਮ ਮੌਜੂਦ ਸੀ, ਤਾਂ ਸਿੱਧੇ ਤੌਰ ਤੇ ਕਹਿਣਾ ਕਿ ਪੂਰੀ ਤਰ੍ਹਾਂ ਅਸੀਂ ਤਿਆਰ ਹਾਂ।
ਪੂਰੀ ਤਰ੍ਹਾਂ, ਹਾਂਜੀ, ਤਿਆਰ ਹੈ।
ਹਾਲਾਂਕਿ ਤੁਸੀਂ ਇੱਕ ਵਾਰੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਆਮ ਆਦਮੀ ਪਾਰਟੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਜਿਹੜੇ ਲਗਾਤਾਰ ਜਿਹੜੇ ਪਾਰਟੀ ਸਪੋਰਟਸ ਨੇ ਉਹ ਇਸ ਵਕਤ ਇੱਥੇ ਪਹੁੰਚ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਜਿੰਨੇ ਵੀ ਇਸ ਵਕਤ ਜਿਹੜੀ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਕੀਤੀ ਗਈ, ਜਿਹਦੇ ਵਿੱਚ ਕੁੱਲ ਜਿਹੜੇ ਨੇ 40 ਸਟਾਰ ਪ੍ਰਚਾਰਕ ਨੇ, ਜਿਹਦੇ ਵਿੱਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਇਲਾਵਾ, ਇਸ ਤੋਂ ਇਲਾਵਾ ਅਲੱਗ-ਅਲੱਗ ਜਿਹੜੇ ਜਿੰਨੇ ਵੀ ਮੰਤਰੀ ਨੇ ਜਿਹੜੇ ਸਟਾਰ ਲਿਸਟ ਦੇ ਪ੍ਰਚਾਰ ਦੇ ਵਿੱਚ ਨੇ, ਉਹ ਅਨਾਉਂਸ ਕਰ ਦਿੱਤਾ ਗਿਆ ਹੈ। ਪਰ ਫਿਲਹਾਲ ਦੇਖਣਾ ਇਹ ਬਾਕੀ ਹੋਊਗਾ ਕਿ ਆਉਣ ਵਾਲੀ 19 ਤਰੀਕ ਨੂੰ ਜਿਹੜੀ ਜਨਤਾ ਹੈ ਉਹ ਕਿਹਨੂੰ ਵੋਟ ਪਾਉਂਦੀ ਹੈ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, Riyasat, ਲੁਧਿਆਣਾ।